ਹਾਂਜੀ ਦੋਸਤੋ, welcome ਹੈ ਤੁਹਾਡਾ ਇੱਕ ਨਵੇਂ ਵਲੌਗ 'ਚ। I hope ਸਾਰੇ ਠੀਕ ਠਾਕ ਹੋਵੋਗੇ। ਤੇ ਦੋਸਤੋ, ਆਪਾਂ ਅੱਜ ਚੱਲੇ ਆਂ ਬਾਬਾ ਵਡਭਾਗ ਸਿੰਘ ਜੀ ਦੇ ਮੱਥਾ ਟੇਕਣ। ਅਸੀਂ ਤੇ ਆ ਗਏ ਆਂ ਵੈਸੇ ਕਾਫੀ ਹੁਸ਼ਿਆਰਪੁਰ ਤੋਂ ਅੱਗੇ ਆ ਗਏ ਆਂ, ਊਨੇ ਵਾਲੇ ਰਾਹ ਤੇ ਬਤੇਰਾ ਘੁੰਮ ਫਿਰ ਕੇ ਆਏ ਆਂ। ਮਗਰ ਮਗਰ ਵਲੌਗ ਬਣਾਉਣ ਦਾ ਟਾਈਮ ਨਹੀਂ ਲੱਗਾ ਸਾਡਾ, ਕਿਉਂਕਿ ਬਿਜੀ ਸੀ ਥੋੜ੍ਹੇ ਜਿਹੇ, ਸਮਾਨ ਲੈਣਾ ਸੀ ਥੋੜ੍ਹਾ ਬਹੁਤ, ਤੇ ਤਾਂ ਕਰਕੇ ਆਪਾਂ ਹੁਣ ਰਸਤੇ 'ਚ ਡਏ ਆਂ ਵਲੌਗ ਸਟਾਰਟ ਕਰਨ। ਤੇ ਦੋਸਤੋ, ਪਹਾੜਾਂ 'ਚ ਤੁਹਾਨੂੰ ਪਤਾ ਹੀ ਹੈ ਕਿੱਦਾਂ ਦਾ ਵਲੋਗ ਬਣਦਾ ਹੁੰਦਾ, ਇਦਾਂ ਹੀ ਆ ਬਸ। ਤੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਿਵੇਂ ਦੇ ਲੱਗਦੇ ਆ ਵਲੋਗ ਤੁਹਾਨੂੰ ਇਹ ਵੀ ਦੱਸਿਓ। ਬਾਕੀ ਦੋਸਤੋ, ਦਿੰਦੇ ਆ ਨਾਲ ਨਾਲ ਅਪਡੇਟ ਤੁਹਾਨੂੰ, ਕਿਉਂਕਿ ਰਿਸਕੀ ਕੰਮ ਆ ਡਰਾਈਵਿੰਗ ਕਰਨ ਡਿਆ ਨਾਲ ਨਾਲ, ਤੇ ਤਾਂ ਕਰਕੇ ਫਿਰ ਆਪਾਂ ਨਾਲ ਨਾਲ ਅਪਡੇਟ ਦਵਾਂਗੇ ਤੁਹਾਨੂੰ। ਜਿੱਥੇ ਰੋਡ ਸਿੱਧਾ ਆ ਉੱਥੇ ਬਣਾਵਾਂਗੇ ਵਲੋਗ ਥੋੜ੍ਹਾ ਜਿਹਾ, ਤੇ ਤੁਹਾਨੂੰ ਕਰਾਉਂਦੇ ਆ ਦਰਸ਼ਨ ਅੱਜ ਬਾਬਾ ਵਡਭਾਗ ਸਿੰਘ ਜੀ ਦੇ। ਤੇ ਚਲੋ ਦੋਸਤੋ, ਮਿਲਦੇ ਆ ਤੁਹਾਨੂੰ। ਹਾਂਜੀ ਮਿੱਤਰੋ, ਅਸੀਂ ਰੁਕੇ ਆ ਰਾਹ 'ਚ ਚਾਹ ਚੂਹ ਪੀਣ ਨੂੰ, ਤੇ ਮੇਰਾ ਇਰਾਦਾ ਚਾਹ ਚੂਹ ਪੀ ਲਈਏ ਯਾਰ, ਲੱਤਾਂ ਸਿੱਧੀਆਂ ਕਰ ਲਈਏ ਜੇ। ਮੇਰੇ ਹਿਸਾਬ ਨਾਲ 100 ਕਿਲੋਮੀਟਰ ਪਿਆ ਇੱਥੋਂ।
ਮੱਠੀ
ਹੋਰ ਡੇਰਾ ਸਾਹਿਬ ਇੱਧਰ ਹੀ ਗੱਲ ਵੀ ਕੀਤੀ।
ਸੈਂਡਵਿਚ ਹੋਰ
ਇੱਥੇ ਸਾਰਾ 22 ਕਿਲੋਮੀਟਰ ਹੋਣਾ।
ਕਿੰਨਾ?
ਕੀ ਬਾਬਾ ਵਡਭਾਗ ਸਿੰਘ ਜੀ?
ਮੈਂ ਉਹ ਸਾਲਾ 100 ਕਿਲੋਮੀਟਰ ਸੰਡਿਆ ਮੈਪ।
ਕੌਣ?
ਮੈਪ
ਨਹੀਂ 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 ਨਹੀਂ, ਤੂੰ ਅੱਗੇ ਅੱਧਾ ਰਸਤਾ ਤੁਸੀਂ ਕਰਕੇ ਅੰਬ ਤੋਂ ਤੁਸੀਂ ਪਹੁੰਚ ਗਏ। ਅੰਬ ਤੋਂ ਸਾਰਾ 8 ਕਿਲੋਮੀਟਰ ਹੈ, 10 12 ਕਿਲੋਮੀਟਰ।
ਹਾਂ
ਅੰਬ ਤੋਂ ਅੱਗੇ ਥੋੜਾ ਹੀ ਹੈ ਬਸ।
ਹਾਂਜੀ ਹਾਂਜੀ।
ਲਓ ਜੀ, ਮੈਪ ਹੀ ਫੁੱਦੂ ਬਣਾਈ ਜਾਂਦਾ ਇਹਨੂੰ।
ਮੈਂ ਝੂਠ ਹੀ ਬੋਲੀ ਜਾਂਦਾ। ਕਿੱਧਰ ਬਹਿਣਾ ਭਾਜੀ?
ਚਲੋ ਦੋਸਤੋ, ਚਾਹ ਚੂਹ ਪੀ ਲਈਏ,
ਅੰਦਰ ਚਲੋ, ਅੰਦਰ ਹੀ।
ਫਿਰ ਮਿਲਦੇ ਆ ਤੁਹਾਨੂੰ। ਆਹ ਉਹ ਕਿੰਨਾ ਵਧੀਆ ਜੀ।
ਸੈਂਡਵਿਚ ਆ ਜੀ।
ਮਾਤਾ ਮਾਤਾ ਪਿੱਛੇ ਜੰਗਲਾ।
ਓਹੋ, ਬਹੁਤ ਵਧੀਆ ਬਣਾਇਆ ਸੀ। ਚੱਲਣ ਡਿਆ ਪਾ ਮਗਰ। ਚਲੋ ਦੋਸਤੋ, ਚਾਹ ਚੂਹ ਪੀ ਕੇ ਫਿਰ ਮਿਲਦੇ ਆ ਤੁਹਾਨੂੰ। ਹਾਂਜੀ ਮਿੱਤਰੋ, ਪੀ ਲਈ ਆਪਾਂ ਚਾਹ, ਨਾਲ ਖਾ ਲਿਆ ਸੈਂਡਵਿਚ। ਤੇ ਇੱਥੋਂ ਹੁਣ ਆਪਾਂ ਪਾਵਾਂਗੇ ਚਾਲੇ। ਅਸੀਂ ਅੱਗੇ ਗਲਤ ਮੈਪ ਲਾਇਆ ਸੀ, ਹੁਣ ਰਹਿ ਗਿਆ ਇੱਥੋਂ ਸਾਰਾ 18 ਕੁ ਕਿਲੋਮੀਟਰ। ਤੇ ਜਾ ਕੇ ਨਾਲੇ ਕਰਾਉਂਦੇ ਆ ਤੁਹਾਨੂੰ ਦਰਸ਼ਨ ਗੁਰਦੁਆਰਾ ਸਾਹਿਬ ਦੇ, ਨਾਲ ਧੌਲੀ ਧਾਰ ਦੇ। ਤੇ ਚਲੋ ਦੋਸਤੋ, ਮਿਲਦੇ ਆ।
ਕਰ ਦਿਓ ਕੈਮਰਾ ਬੰਦ, ਬੰਦੇ ਨੇ ਖਾਣਾ ਵੀ ਹੁੰਦਾ ਵਾ।
ਕਰ ਦੋ ਆ ਗਿਆ।
ਹਾਂਜੀ ਦੋਸਤੋ, ਇੱਥੇ ਆਏ ਆ ਆਪਣੀ ਰਾਣੀ ਸੁੰਦਰਾ ਦੇ ਤੇ ਤੁਸੀਂ ਨਵੇਂ ਟਾਇਰ ਵੇਖੇ ਹੋਣੇ ਪਿਛਲੇ ਵਲੌਗ 'ਚ, ਕਰੋ ਚੈੱਕ। ਆਪਾਂ ਵੀਲ ਵੀ ਚੇਂਜ ਕਰਾਉਣ ਲੱਗੇ ਹਾਂ, ਪਰ ਉਹ ਸਾਨੂੰ ਇਹ ਕਿ ਸਾਡੀ ਚਲਾਉਣੀ ਬਹੁਤ ਉਹ ਸਾਡੇ ਨਾਲ ਸੜਕਾਂ ਵੀ ਨਹੀਂ ਸਹੀ ਹੈਗੀਆਂ ਉੱਧਰ, ਤਾਂ ਕਰਕੇ ਫਿਰ ਆਪਾਂ ਇਹ ਆ ਕਿ ਨੂੰ ਵੀਲ ਤਿੜਕਣ ਦਾ ਡਰ ਹੀ, ਅਸੀਂ ਤੇ ਗੰਦੀ ਬੜੀ ਚਲਾਉਣੀ ਆ ਠੀਕ। ਫਿਰ ਤਾਂ ਕਰਕੇ ਹੁਣ ਆਪਾਂ ਡਏ ਆ ਇੱਧਰ ਪਹਾੜਾਂ 'ਚ ਆਏ ਆ ਯਾਰ। ਤੇ ਹੁਣ ਚੱਲਦੇ ਆ ਇੱਥੇ ਆਪਾਂ, ਰਹਿ ਗਏ 18 ਕਿਲੋਮੀਟਰ, ਫਿਰ ਮਿਲਦੇ ਆ ਆਪਾਂ ਜਾ ਕੇ, ਕਰਦੇ ਆ ਦਰਸ਼ਨ ਮੇਲੇ ਬਾਬਾ ਜੀ ਦੇ, ਇਸ਼ਨਾਨ ਪਾਣੀ ਕਰਾਂਗੇ। ਗਰਮੀ ਬਹੁਤ ਜ਼ਿਆਦਾ ਆ ਤੇ ਬਾਕੀ ਚਲੋ ਦੋਸਤੋ ਮਿਲਦੇ ਆ ਇੱਥੇ। ਆਪਾਂ ਚਾਹ ਪੀਤੀ ਹੁਣੇ। ਇੱਧਰ ਸੰਗਤ ਦੂਵੋ ਦੂ ਪਾੜੀ ਜਾਂਦੀ ਪੈਕਟ ਤੇ ਪੈਕਟ। ਸੰਗਤ ਸਿੱਧੀ ਹੋ ਕੇ ਪੈਕਟ ਤੇ ਪੈਕਟ ਦੇੜੀ ਜਾਂਦੀ ਆ।
ਤੁਸੀਂ ਵੀ ਸੁਣਾਈ ਭਾਈ ਨੂੰ ਦੇ ਦੇ ਕੋਈ ਲੈ ਕੇ।
ਨਹੀਂ ਨਹੀਂ, ਉਹ ਨਾ ਨਾ, ਪੀਓ ਪੀਓ। ਤੇ
ਇੱਕ 20 ਵਾਲਾ ਲੇਸ ਲਿਆ ਸੀ, ਕਿੱਥੇ ਗਿਆ? ਨਾ ਨਾ, ਲੈ ਲੈ ਇੱਕ।
ਤੇ ਹਰਿਆ ਲਿਆ ਹੈ ਮੈਂ ਜੋ ਆਹੋ ਵਾਧੂ ਆ।
ਉਹ ਦੇ ਹੋ ਰਿਹਾ ਦੇ ਮੁੰਡੇ ਨੂੰ। ਨਹੀਂ, ਨੀਲਾ ਨੀਲਾ ਦੇ ਨੀਲਾ।
ਇਹ ਰੁਕ ਜਾ।
ਕੀ ਚੱਲਣ ਡਿਆ ਤੁਹਾਡਾ, ਮੈਨੂੰ ਸਮਝ ਨਹੀਂ ਲੱਗਣ ਡਈ।
ਆ ਦੋ ਤਿੰਨ ਤੇ ਲੱਲੀਆਂ ਨਾ, ਆਹ ਬੰਦੇ ਸੱਤ ਵਾ ਨਾ। ਹਾਂ।
ਕਿੰਨੇ ਆ? ਸੱਤ ਕਿਉਂ ਉਧਰ? ਉਧਰ ਭਾ ਕੇ ਕਿੰਨੇ ਹੋਣਾ ਵਾ?
ਪੀਓ ਪੀਓ।
ਪੀਓ ਦੀ।
6 ਆ ਇਹਦੇ।
ਨਹੀਂ, ਛੇ ਆ ਆਪਾਂ।
ਹਾਂਜੀ ਮਿੱਤਰੋ, ਕਰੋ ਵਿਊ ਚੈੱਕ। ਰਸਤੇ 'ਚ ਖੜੇ ਆ, ਆ ਪੂਰੀ ਚੱਲਣ ਦੀ ਫੋਟੋਗ੍ਰਾਫੀ। ਕਰੋ ਰਾਣੀ ਸੁੰਦਰਾ ਚੈੱਕ। ਇਹਦੇ ਵਿੱਚੋਂ ਹੀ ਆਪਾਂ ਰੀਲ ਕੱਢ ਲੈਣੀ। ਬੜੀ ਸ਼ਾਂਤੀ ਹੋਈ ਆ ਓਏ।
ਜਦੋਂ ਕੈਮਰੇ ਖੁੱਲ ਜਾਂਦੇ ਆ, ਬੰਦੇ ਮਿਊਟ ਹੋ ਜਾਂਦੇ ਆ।
ਉਦਾਂ ਗੱਡੀਆਂ ਗੁੱਡੀਆਂ ਨਹੀਂ ਨਾ ਆਉਂਦੀਆਂ ਹੁਣ, ਤਾਂ ਕਰਕੇ ਕਿੱਦਾਂ ਸ਼ਾਂਤੀ ਹੋਈ ਆ। ਓਏ ਹੋਏ ਹੋਏ, ਇੱਥੋਂ ਬੜੀ ਐਂਡ ਆਉਂਦੀ ਇੱਧਰ ਨੂੰ।
ਇਦਾਂ ਕਹਿੰਦੇ ਹੁੰਦੇ ਨਾ ਮੈਂ ਜੋ ਮੈਂ ਕਿਹਾ ਸਨੈਪ ਤੇ ਖਿੱਚੀ ਇੱਕ ਫੋਟੋ, ਸਨੈਪ ਪਾਈਏ।
ਇੱਥੇ ਆ ਕੇ ਸਕੂਨ ਵੇਖੋ ਕਿੰਨਾ ਜ਼ਿਆਦਾ,
ਕਰੋ ਦੋਸਤੋ ਵਿਊ ਚੈੱਕ। ਹਨਾ, ਇਧਰੋਂ ਵੀ ਕਿੱਦਾਂ ਵੇ, ਕਿੰਨੀ ਘੈਂਟ ਆਉਣ ਡਿਆ ਇਧਰੋਂ ਵੀ।
ਸ਼ਾਂਤੀ ਕਿੰਨੀ।
ਹਾਂਜੀ ਮਿੱਤਰੋ, ਡੇ ਮੁੰਡੇ ਪਰਨੇ ਪੁਰਨੇ ਬੰਨਣ। ਦੋਵਾਂ ਦੋਵਾਂ ਵਲੋਗਾਂ ਚ ਆਉਣਾ ਇਹਨੇ, ਪਰਨਾ ਬੰਨਦੇ ਨੇ।
ਇੱਧਰ ਵੇਖੋ ਫੋਟੋਗ੍ਰਾਫੀ।
ਹੁਣ ਤੇ ਵਿਊ ਵੀ ਵਧੀਆ ਹੋ ਗਿਆ ਵਾ, ਫੋਟੋ ਖਿੱਚਣ ਦਾ ਨਾ ਵਿਊ ਬਹੁਤ ਵਧੀਆ ਹੋਣਾ ਵੇਲੇ।
ਹਾਂਜੀ ਮਿੱਤਰੋ, ਪਹੁੰਚ ਗਏ ਆ ਆਪਾਂ ਧੌਲੀ ਧਾਰ ਸਾਹਿਬ। ਤੇ
ਉਹਦਾ ਟੈਟ ਜਿਹਾ ਕਰ।
ਰਸਤਾ ਲੱਗਦਾ ਡਏ ਆ ਬਣਾਉਣਾ, ਬੰਦ ਕੀਤਾ ਵਾ, ਪਤਾ ਨੀ ਕਿੱਥੋਂ ਪਵਾਈ ਗੱਡੀ। ਮੇਰੇ ਹਿਸਾਬ ਨਾਲ ਉੱਪਰਲਾ ਹੀ ਰਸਤਾ ਤੇ ਉਹ ਬੰਦ ਕੀਤਾ ਆ। ਉਹ ਆ ਗਿਆ ਸਾਹਮਣੇ, ਉਹ ਆ ਗਿਆ ਇਹ।
ਅੱਗੇ ਲੈ ਲਓ ਗੱਡੀ ਭਾਵੇਂ।
ਆ ਉੱਥੇ ਚੱਲ ਜਾਣੀ ਗੱਡੀ ਲਾ ਕੇ। ਕਰੋ ਚੈੱਕ ਦੋਸਤੋ, ਕਰੋ ਦਰਸ਼ਨ ਧੌਲੀ ਧਾਰ ਬਾਬਾ ਵਡਭਾਗ ਸਿੰਘ ਜੀ ਦੇ। ਚਲੋ ਦੋਸਤੋ, ਕਰਕੇ ਇਸ਼ਨਾਨ ਫਿਰ ਬਣਾਉਂਦੇ ਆ ਵੀਡੀਓ, ਨਾਲੇ ਕਰਾਉਂਦੇ ਤੁਹਾਨੂੰ ਦਰਸ਼ਨ। ਹਾਂਜੀ ਮਿੱਤਰੋ, ਕਰੋ ਚੈੱਕ, ਕਰੋ ਦਰਸ਼ਨ।
ਚੱਲ ਰੇ ਇੱਧਰ ਆ ਭਰਾਵਾ।
ਇੱਧਰ ਲੱਗੇ ਕੱਪੜੇ ਕੁੱਪੜੇ ਕੱਢਣ ਤੇ
ਔਰ ਮੇਰਾ ਇੱਥੇ ਗੱਲ ਉਹ ਯਾਰ ਤੇਰੇ ਕੋਲ ਸਬਰ ਹੈਗਾ ਵਾ। ਆ ਕੀ ਆ? ਆ ਕੀ ਦਾ ਵਾ?
ਦੋਸਤੋ ਕਰ ਲਿਆ ਇਸ਼ਨਾਨ ਆਪਾਂ, ਕਰੋ ਦਰਸ਼ਨ। ਤੇ ਸੰਗਤ ਜੀ ਇੱਥੇ ਅਪਡੇਟ ਕਰਤਾ ਥੋੜਾ ਜਿਹਾ, ਇੱਥੇ ਕੱਪੜੇ ਲਾ ਕੇ ਇਧਰੋਂ ਦੀ ਘੁੰਮ ਕੇ ਇੱਧਰ ਥੱਲਿਓਂ ਦੀ ਜਾ ਕੇ ਉਹ ਸਾਹਮਣੇ ਪਿੱਛੇ ਜਾਣਾ ਪੈਂਦਾ ਉੱਥੇ ਇਸ਼ਨਾਨ ਕਰਨ। ਤੇ ਕੱਪੜੇ ਸਾਰੇ ਇੱਥੇ ਲਾ ਕੇ ਜਾਣਾ ਪੈਂਦਾ, ਬੀਬੀਆਂ ਵਾਸਤੇ ਉੱਧਰ ਆ ਤੇ ਇੱਧਰ ਆਪਣੇ ਕੱਪੜੇ ਲਾ ਕੇ ਸਾਰੇ। ਤੇ ਸਿਰਫ ਅੰਡਰਵੇਅਰ 'ਚ ਜਾਣਾ, ਉੱਧਰਲੇ ਬੰਨੇ ਮੱਥਾ ਟੇਕ ਕੇ ਇਸ਼ਨਾਨ ਕਰਕੇ ਫਿਰ। ਵਾਹਿਗੁਰੂ ਜੀ ਕਰੋ ਦਰਸ਼ਨ ਧੌਲੀ ਧਾਰ ਸਾਹਿਬ ਗੁਰਦੁਆਰਾ ਜੀ ਦੇ। ਵਾਹਿਗੁਰੂ ਸਾਧ ਸੰਗਤ ਜੀ ਕਰਿਓ ਕਿਰਪਾ।
ਹਾਂਜੀ ਸੰਗਤ ਜੀ, ਹੁਣ ਅਸੀਂ ਚੱਲੇ ਆਂ ਗੁਰਦੁਆਰਾ ਸਾਹਿਬ ਮੱਥਾ ਟੇਕਣ। ਧੌਲੀ ਧਾਰ ਤੇ ਆਪਾਂ ਇਸ਼ਨਾਨ ਕਰ ਲਿਆ ਸੀ, ਹੁਣ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਚੱਲੇ ਆਂ। ਇਹ ਆਪਣੀ ਸੰਗਤ। ਚਲੋ ਸਾਧ ਸੰਗਤ ਜੀ, ਮਿਲਦੇ ਆਂ ਗੁਰਦੁਆਰਾ ਸਾਹਿਬ, ਕਰਾਉਂਦੇ ਦਰਸ਼ਨ ਜਾ ਕੇ ਉੱਥੇ।
ਆਹ ਸਰਾਵਾਂ ਵੀਰ, ਉਹ ਗੁਰਦੁਆਰਾ ਸਾਹਿਬ ਆ।
ਗੁਰਦੁਆਰਾ ਸਾਹਿਬ ਕਿੱਥੇ ਆ? ਆਓ ਆਓ ਸੰਗਤ ਜੀ, ਗੁਰਦੁਆਰਾ ਸਾਹਿਬ ਜੀ। ਮੈਂ ਵੀ ਅੱਜ ਕਾਫੀ ਮੇਰੇ ਹਿਸਾਬ ਨਾਲ 10-12 ਸਾਲਾਂ ਬਾਅਦ ਆਇਆ, ਮੈਨੂੰ ਆਪ ਨਹੀਂ ਯਾਦ। ਚਲੋ ਬਾਬੇ ਨੇ ਜਦੋਂ ਦਰਸ਼ਨ ਮੇਲੇ ਲਿਖੇ ਉਦੋਂ ਹੀ ਆਉਣਾ ਆ। ਹਾਂਜੀ। ਤੇ
ਮੁੰਡੇ ਦੀ ਕਹਿੰਦੇ ਸਰਦਾ ਇਹ ਪੂਰੀ ਕਰਨ ਆਏ ਆ।
ਹਾਂ, ਆਹ ਮੁੰਡੇ ਦੀ ਸ਼ਰਧਾ ਸੀ, ਇਹਦੇ ਕਰਕੇ ਫਿਰ ਸਾਰੇ ਦਰਸ਼ਨ ਮੇਲੇ ਕਰ ਚੱਲੇ ਆ, ਪੁੰਨ ਸਾਰਾ ਇਹਨੂੰ ਹੀ ਆ। ਆ ਲਓ ਸੰਗਤ ਜੀ, ਕਰੋ ਦਰਸ਼ਨ। ਉਹ ਗੁਰਦੁਆਰਾ ਸਾਹਿਬ ਉਧਰ, ਚਲੋ ਕਰਾਉਂਦੇ ਆ ਦਰਸ਼ਨ ਤੁਹਾਨੂੰ। ਹਾਂਜੀ ਸੰਗਤ ਜੀ, ਕਰੋ ਦਰਸ਼ਨ ਬਾਬਾ ਵਡਭਾਗ ਸਿੰਘ ਜੀ ਦੇ।
ਮਹਾਦੇਵ ਕਹਿਤ ਸਦਾ ਸਿਵ, ਨਿਰੰਕਾਰ ਕਾ ਚੀਨਤ ਨਹਿ ਭਿਵ, ਆਪ ਆਪਣੀ ਬੁੱਧ।
ਸਤਨਾਮ ਸ੍ਰੀ ਵਾਹਿਗੁਰੂ। ਬਾਬਾ ਮੇਰੇ ਪਾਸ ਸਰਤ ਰੱਖਣਾ, ਮੈਂ ਗਲਤੀ ਚੁੱਕਾ ਮਾਫ ਕਰਨਾ।
ਤੁਮਰਾ ਲਖਾ ਨ ਜਾਇ ਪਸਾਰਾ, ਕਿਹ ਬਿਧ ਸਜਾ ਪ੍ਰਥਮ ਸੰਸਾਰਾ।
ਹਾਂਜੀ ਸਾਧ ਸੰਗਤ ਜੀ, ਹਾਂਜੀ ਸਾਧ ਸੰਗਤ ਜੀ, ਅਸੀਂ ਪਾਤੇ ਆ ਪਿੰਡ ਨੂੰ ਚਾਲੇ, ਅਸੀਂ ਪਏ ਆ ਚੱਲ। ਆਹ ਗੁਰਦੁਆਰਾ ਸਾਹਿਬ ਆ, ਪਾਰਕਿੰਗ 'ਚ ਖਲੋਤੇ ਸੀ ਆਪਾਂ ਤੇ ਆਪਣੀ ਸੰਗਤ ਬਹਿ ਗਈ ਆ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਲੋ ਸਾਧ ਸੰਗਤ ਜੀ, ਚੱਲਦੇ ਆ ਪਿੰਡ ਨੂੰ ਤੇ ਜੇ ਰਸਤੇ 'ਚ ਕਿਤੇ ਖਲੋਤੇ ਤਾਂ ਦਵਾਂਗੇ ਅਪਡੇਟ, ਨਹੀਂ ਤਾਂ ਫਿਰ ਸਿੱਧਾ ਅਗਲੇ ਵਲੌਗ 'ਚ ਮਿਲਾਂਗੇ। ਓਕੇ ਜੀ, ਬਾਏ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।